ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਗੜਵਈ ਨੂੰ ਬਾਹਰ ਬਿਠਾ ਦੇਣਾ ਤੇ ਆਪ ਸੱਚਖੰਡ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੁਖਾਸਣ ਹੁੰਦੇ ਸੀ, ਉਸ ਕਮਰੇ ਵਿੱਚ ਚਲੇ ਜਾਣਾ। ਇੱਕ ਘੰਟਾ, ਦੋ ਘੰਟੇ, ਢਾਈ ਘੰਟੇ, ਤਿੰਨ ਤਿੰਨ ਘੰਟੇ ਕਈ ਵਾਰ ਗੜਵਈ ਨੇ ਬਾਹਰ ਬੈਠੇ ਰਹਿਣਾ। ਇੱਕ ਦਿਨ ਉਹ ਦੱਸਣ, ਕਹਿੰਦੇ ਮੇਰੇ ਮਨ ਵਿੱਚ ਇਹ ਫੁਰਨਾ ਆ ਗਿਆ ਕਿ ਵੇਖਾਂ ਤਾਂ ਸਹੀ ਬਾਬਾ ਜੀ ਅੰਦਰ ਬਹਿ ਕੇ ਭਗਤੀ ਕਰਦੇ ਨੇ, ਨਾਮ ਜਪਦੇ ਨੇ। ਸੱਚਖੰਡ ਵਿੱਚ ਬਹਿ ਕੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੁਖਾਸਣ ਪਲੰਘ ਨੇ, ਧੀਮੀ ਜਿਹੀ ਲਾਈਟ ਲੱਗੀ ਹੋਈ ਹੈ, ਅੰਦਰ ਬਹਿ ਕੇ ਨਾਮ ਜਪਦੇ ਨੇ, ਬੰਦਗੀ ਕਰਦੇ ਨੇ। ਕਹਿੰਦੇ ਇੱਕ ਰੋਸ਼ਨਦਾਨ ਰੱਖਿਆ ਹੋਇਆ ਸੀ ਉੱਪਰ, ਮਨ ਚ ਫੁਰਨਾ ਆਇਆ, ਉਸ ਰੋਸ਼ਨਦਾਨ ਵਿੱਚੋਂ ਤੱਕਣ ਲੱਗੇ ਵੇਖਾਂ ਅੰਦਰ, ਤੇ ਵੇਖਿਆ ਨਾਮ ਨਹੀਂ ਜਪ ਰਹੇ, ਚੌਂਕੜੀ ਮਾਰ ਕੇ ਪਾਠ ਨਹੀਂ ਪੜ੍ਹ ਰਹੇ, ਭਗਤੀ ਨਹੀਂ ਕਰ ਰਹੇ, ਹੱਥ ਜੋੜ ਕੇ ਖੜੇ ਅਰਦਾਸ ਕਰ ਰਹੇ ਨੇ। ਫਿਰ ਮੱਥਾ ਟੇਕਿਆ, ਕਿੰਨਾ ਚਿਰ ਸਿਰ ਝੁਕਾ ਕੇ ਮੱਥਾ ਟੇਕਦੇ ਰਹੇ। ਕਹਿੰਦੇ ਫਿਰ ਥੋੜ੍ਹੀ ਦੇਰ ਬਾਅਦ ਵੇਖਿਆ ਮੈਂ, ਫਿਰ ਅਰਦਾਸ ਕਰ ਰਹੇ ਨੇ। ਜਦੋਂ ਰੋਸ਼ਨਦਾਨ ਵਿੱਚੋਂ ਵੇਖਾਂ ਅਰਦਾਸ ਕਰ ਰਹੇ ਨੇ ਜਾਂ ਮੱਥਾ ਟੇਕ ਰਹੇ ਨੇ, ਅਰਦਾਸ ਕਰ ਰਹੇ ਨੇ ਜਾਂ ਮੱਥਾ ਟੇਕ ਰਹੇ ਨੇ। ਢਾਈ ਕੁ ਘੰਟਿਆਂ ਬਾਅਦ ਬਾਬਾ ਜੀ ਬਾਹਰ ਆ ਗਏ ਤੇ ਬਾਹਰ ਆ ਕੇ ਬਾਬਾ ਈਸ਼ਰ ਸਿੰਘ ਜੀ ਆਪਣੇ ਸੇਵਾਦਾਰ ਨੂੰ ਕਹਿੰਦੇ ਗੜਵੇ ਨੂੰ, ਭਾਈ ਤੂੰ ਵੀ ਹੁਣ ਆਰਾਮ ਕਰ ਲੈ, ਫਿਰ ਸਵੇਰੇ ਅੰਮ੍ਰਿਤ ਵੇਲਾ ਫਿਰ ਉੱਠਣਾ। ਕਹਿੰਦੇ ਉਹ ਆਪਣੀ ਕੁੱਲੀ ਚਲੇ ਗਏ। ਅਗਲੇ ਦਿਨ ਦੀਵਾਨ ਸੀ, ਮਨ ਤੇ ਭਾਰ ਬਣ ਗਿਆ ਕਿ ਗੜਵਈ ਜਿਹੜਾ ਹੈ ਉਹ ਵਿਸ਼ਵਾਸ ਪਾਤਰ ਹੁੰਦਾ ਹੈ। ਗੜਵਈ ਉਹਨੂੰ ਬਣਾਇਆ ਜਾਂਦਾ ਹੈ ਜਿਹੜਾ ਸਾਧੂ ਦਾ ਬਿਲਕੁਲ ਵਿਸ਼ਵਾਸ ਪਾਤਰ ਹੋਵੇ। ਉਹ ਬੰਦਗੀ ਦੀਆਂ ਕਈ ਚੀਜ਼ਾਂ ਗੁਪਤ ਰੱਖਦਾ ਹੈ। ਤੇ ਜਦੋਂ ਚਿੱਤ ਵਿੱਚ ਆਇਆ ਵੀ ਤੈਨੂੰ ਸ਼ੰਕਾ ਹੋਇਆ, ਤੂੰ ਗੜਵਾਈ ਗੜਵਈ ਅਖਵਾਉਣ ਦਾ ਹੱਕਦਾਰ ਨਹੀਂ ਹੈ, ਤੈਨੂੰ ਸਾਧੂ ਤੇ ਸ਼ੱਕ ਪੈਦਾ ਹੋਈ ਹੈ, ਤੈਨੂੰ ਬਿਨਾਂ ਆਗਿਆ ਤੋਂ ਵੇਖਣਾ ਨਹੀਂ ਸੀ ਚਾਹੀਦਾ, ਤੈਨੂੰ ਪੁੱਛ ਕੇ ਆਗਿਆ ਲੈ ਕੇ ਪੁੱਛਣਾ ਚਾਹੀਦਾ ਸੀ। ਕਹਿੰਦੇ ਮਨ ਤੇ ਭਾਰ ਜਿਹਾ ਬਣ ਗਿਆ। ਤਾਂ ਪਿਛਲੀ ਸੀਟ ਤੇ ਬੈਠਿਆ ਬਾਬਾ ਜੀ ਨੂੰ ਪਿੱਛੋਂ ਬੇਨਤੀ ਕੀਤੀ, ਕਹਿੰਦੇ ਬਾਬਾ ਜੀ ਮੇਰੇ ਕੋਲੋਂ ਨਾ ਰਾਤੀ ਇੱਕ ਗਲਤੀ ਹੋ ਗਈ। ਬਾਬਾ ਈਸ਼ਰ ਸਿੰਘ ਜੀ ਨੂੰ ਕਹਿੰਦੇ ਜੀ ਮੇਰੇ ਕੋਲੋਂ ਰਾਤ ਇੱਕ ਗਲਤੀ ਹੋ ਗਈ। ਮੋਹਰਲੀ ਸੀਟ ਤੇ ਬੈਠਿਆਂ ਬਾਬਾ ਜੀ ਮਿੱਠਾ ਜਿਹਾ ਹੱਸ ਕੇ ਮੁਸਕਰਾ ਕੇ ਕਹਿੰਦੇ ਕੋਈ ਗੱਲ ਨਹੀਂ, ਤੂੰ ਵੇਖ ਹੀ ਲਿਆ ਜੋ ਵੇਖਣਾ ਸੀ। ਕਹਿੰਦੇ ਅੱਖਾਂ ਭਰ ਆਈਆਂ। ਕਹਿੰਦੇ ਮਹਾਰਾਜ ਗਲਤੀ ਹੋ ਗਈ। ਕਹਿੰਦੇ ਕੋਈ ਨਹੀਂ, ਤੂੰ ਵੇਖ ਹੀ ਲਿਆ ਜੋ ਵੇਖਣਾ ਸੀ। ਫਿਰ ਕਹਿੰਦੇ ਮਹਾਰਾਜ ਹੁਣ ਇਹ ਤਾਂ ਦੱਸ ਦਿਓ, ਇੱਕ ਸ਼ੰਕਾ ਹੋਰ ਬਣ ਗਏ, ਮੈਂ ਤਾਂ ਕਿਹਾ ਤੁਸੀਂ ਨਾਮ ਜਪਦੇ ਹੋਵੋਗੇ, ਬੰਦਗੀ ਕਰਦੇ ਹੋਵੋਗੇ, ਤੁਸੀਂ ਤਾਂ ਅਰਦਾਸ ਹੀ ਕਰੀ ਗਏ। ਜਦੋਂ ਵੇਖਿਆ ਮੈਂ ਤਿੰਨ ਚਾਰ ਵਾਰ ਤੁਸੀਂ ਅਰਦਾਸ ਕਰ ਰਹੇ ਸੀ, ਮੱਥਾ ਟੇਕ ਰਹੇ, ਅਰਦਾਸ ਕਰ ਰਹੇ ਸੀ, ਮੱਥਾ ਟੇਕ ਰਹੇ ਸੀ, ਕਿਉਂ?
ਤਾਂ ਬਾਬਾ ਈਸ਼ਰ ਸਿੰਘ ਜੀ ਨੇ ਕਿਹਾ, ਭਾਈ ਆ ਗੁਰੂ ਨਾਨਕ ਦੇ ਘਰ ਦਾ ਸੇਵਾਦਾਰੀ ਦਾ ਝੋਲਾ ਪਾਇਆ, ਲੋਕੀ ਸਾਡੇ ਇਸ ਸਰੀਰ ਨੂੰ ਕਈ ਵਾਰ ਹੱਥ ਜੋੜ ਕੇ ਮੱਥਾ ਟੇਕ ਜਾਂਦੇ ਨੇ, ਰਾਤੀ ਸੌਣ ਤੋਂ ਪਹਿਲਾਂ ਸਾਰਿਆਂ ਦਾ ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕ ਦਈਦਾ। ਮਹਾਰਾਜ ਤੁਸੀਂ ਜਾਣੋ ਤੇ ਗੁਰੂ ਨਾਨਕ ਤੇਰੀ ਸੰਗਤ ਜਾਣੇ, ਵਿੱਚ ਈਸ਼ਰ ਸਿੰਘ ਕੁਝ ਵੀ ਨਹੀਂ। ਸਾਧੂ ਆਪਣੇ ਆਪ ਨੂੰ ਕੱਢ ਲੈਂਦੇ ਨੇ, ਉਹਨਾਂ ਦੀ ਵਡਿਆਈ ਧਰਤੀ ਤੇ ਤਾਂ ਰਹਿੰਦੀ ਹੈ, ਉਹ ਵਡਿਆਈਆਂ ਲੈ ਕੇ ਕੋਲ ਨਹੀਂ ਰੱਖਦੇ, ਜਮ੍ਹਾਂ ਕਰਾ ਦਿੰਦੇ ਨੇ। ਮਹਾਰਾਜ ਤੁਹਾਡੀਆਂ ਵਡਿਆਈਆਂ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ। ਸਾਈਂ ਮੀਆਂ ਮੀਰ ਨੇ ਦੋ ਤਿੰਨ ਮਿੰਟ ਹੋਰ ਧਿਆਨ ਦਿਓ, ਲਾਹੌਰ ਤੋਂ ਇੱਕ ਵਜ਼ੀਰ ਨੂੰ ਭੇਜਿਆ, ਉਹਦਾ ਨਾਂ ਹੀ ਵਜ਼ੀਰ ਖਾਨ ਲਿਖਿਆ। ਇਹ ਇਤਿਹਾਸ ਜਦੋਂ ਤੁਸੀਂ ਸ਼੍ਰੀ ਦਰਬਾਰ ਸਾਹਿਬ ਜਾਓਗੇ, ਜਿੱਧਰ ਲੰਗਰ ਹਾਲ ਬਣਿਆ ਹੋਇਆ ਲੰਗਰ ਸਾਹਿਬ ਨੇ, ਉਧਰੋਂ ਐਂਟਰ ਕਰੋਗੇ, ਜਿੱਥੇ ਦੁੱਖ ਭੰਜਨੀ ਵੇਰ ਹੈ, ਉਹਦੇ ਨਾਲ ਇੱਕ ਛੋਟਾ ਜਿਹਾ ਥੜਾ ਬਣਿਆ ਹੈ, ਉਹਦੇ ਉੱਤੇ ਸੰਗਤ ਬਹਿ ਕੇ ਪਾਠ ਕਰਦੀ। ਉਸ ਥੜੇ ਦਾ ਨਾਮ ਹੈ ਅੱਠ ਸੱਠ ਤੀਰਥ। ਉਸ ਥੜੇ ਕੋਲ ਇੱਕ ਬੋਰਡ ਲਿਖਿਆ ਹੈ, ਬੋਰਡ ਲੱਗਾ ਹੋਇਆ, ਉੱਥੇ ਇਹ ਇਤਿਹਾਸ ਲਿਖਿਆ। ਉਸ ਜਗ੍ਹਾ ਤੇ ਘਟਨਾ ਘਟੀ। ਸਾਈਂ ਮੀਆਂ ਮੀਰ ਨੇ ਵਜ਼ੀਰ ਖਾਨ ਨੂੰ ਘੱਲਿਆ ਲਾਹੌਰ ਤੋਂ। ਉਹਨੂੰ ਇੱਕ ਰੋਗ ਲੱਗ ਗਿਆ, ਪੇਟ ਵਿੱਚ ਪਾਣੀ ਵਾਲਾ ਫੋੜਾ ਹੋ ਗਿਆ, ਭਰ ਜਾਂਦਾ, ਫੁੱਟ ਜਾਂਦਾ। ਵੈਦਾਂ ਜਵਾਬ ਦੇ ਦਿੱਤਾ, ਕਹਿੰਦੇ ਵੀ ਹੁਣ ਥੋੜੇ ਚਿਰਾਂ ਬਾਅਦ ਤੇਰੀ ਮੌਤ ਹੋ ਜਾਏਗੀ, ਇਹਦਾ ਕੋਈ ਇਲਾਜ ਨਹੀਂ। ਉਹਨੇ ਸਾਈਂ ਮੀਆਂ ਮੀਰ ਨੂੰ ਅਪਰੋਚ ਕੀਤੀ। ਜਦੋਂ ਬੰਦੇ ਦੀ ਬਾਹ ਪੇਸ਼ ਵੈਦਾਂ ਵੱਲ, ਡਾਕਟਰਾਂ ਵੱਲ ਨਾ ਜਾਵੇ, ਫਿਰ ਉਹ ਰੱਬ ਵੱਲ ਦੇ ਪਾਸੇ ਨੂੰ ਮੁੜਦਾ ਹੈ। ਸਾਈਂ ਮੀਆਂ ਮੀਰ ਨੂੰ ਅਰਜ਼ ਕੀਤੀ, ਉਹਨੇ ਕਿਹਾ ਭਾਈ ਇਸ ਧਰਤੀ ਤੇ ਰੱਬ ਹੈ, ਉਹਦੇ ਕੋਲ ਜਾ ਕੇ ਅਰਦਾਸ ਕਰ। ਕੌਣ? ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਕਹਿੰਦੇ ਜਾ ਸ੍ਰੀ amritsar ਸਾਹਿਬ ਚਲਾ ਜਾ। ਵਜ਼ੀਰ ਖਾਂ ਆ ਗਿਆ, ਦਰਦ ਨਾਲ ਕੁਲਾਉਂਦਾ ਆਪਣੇ ਅਹਿਲਕਾਰਾਂ ਸਮੇਤ ਪਹੁੰਚਿਆ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਸ ਥੜੇ ਤੇ ਵਿਰਾਜਮਾਨ ਨੇ ਜਿੱਥੇ ਦੁੱਖ ਭੰਜਨੀ ਵੇਰ ਹੈ। ਹੱਥ ਜੋੜ ਕੇ ਮੱਥਾ ਟੇਕਿਆ, ਜੀ ਮੈਨੂੰ ਸਾਈਂ ਮੀਆਂ ਮੀਰ ਜੀ ਨੇ ਘੱਲਿਆ। ਉਹਨਾਂ ਦਾ ਨਾਮ ਸੁਣ ਕੇ ਹਜ਼ੂਰ ਇੱਕਦਮ ਸੁਚੇਤ ਹੋ ਗਏ, ਪਿਆਰ ਵਿੱਚ ਬੋਲੇ, ਦੱਸੋ ਜੀ ਕੀ ਹੁਕਮ ਹੈ, ਕਿਸੇ ਬੰਦਗੀ ਵਾਲੇ ਨੇ ਘੱਲਿਆ? ਕਹਿੰਦੇ ਜੀ ਮੇਰੇ ਪੇਟ ਵਿੱਚ ਫੋੜ ਹੈ, ਵੈਦਾਂ ਨੇ ਜਵਾਬ ਦੇ ਦਿੱਤਾ, ਮੇਰਾ ਇਲਾਜ ਕਰੋ, ਮੈਨੂੰ ਜਲੋਧਰ ਦਾ ਰੋਗ ਹੈ, ਜਲ ਭਰਨ ਵਾਲਾ ਫੋੜ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਪਿਆਰ ਨਾਲ ਬਚਨ ਕਿਹਾ, ਉਹ ਜਿਹੜਾ ਬਜ਼ੁਰਗ ਆਉਂਦਾ ਨਾ ਚਿੱਟੇ ਦਾੜੇ ਵਾਲਾ, ਮਿੱਟੀ ਦੀ ਟੋਕਰੀ ਸੁੱਟ ਕੇ ਆ ਰਿਹਾ ਹੈ, ਉਹ ਬਜ਼ੁਰਗਾਂ ਨੂੰ ਜਾ ਕੇ ਕਹੋ ਕਿ ਬਾਬਾ ਜੀ ਮੈਨੂੰ ਠੀਕ ਕਰੋ। ਵਜ਼ੀਰ ਖਾਨ ਨੇ ਕਿਹਾ ਜੀ ਠੀਕ ਹੈ। ਉੱਠ ਕੇ ਅਹਿਲਕਾਰਾਂ ਨਾਲ ਤੁਰ ਪਿਆ। ਚਿੱਤ ਵਿੱਚ ਪਤਾ ਕੀ ਹੈ, ਬੰਦਾ ਬਹੁਤ ਬਜ਼ੁਰਗ ਹੈ, ਹੋ ਸਕਦਾ ਕੋਈ ਵੈਦਗੀ ਜਾਣਦਾ ਹੋਵੇ, ਵੈਦ ਰੱਖੇ ਹੋਣੇ ਦਵਾਈ ਦਵਾਈ ਦੇਣ ਨੂੰ।
ਜਿੱਥੇ ਬਾਬਾ ਬੁੱਢਾ ਸਾਹਿਬ ਦੀ ਵੇਰ ਹੈ ਉੱਥੋਂ ਤੱਕ ਤੁਰ ਕੇ ਕੱਚੀ ਪਰਕਰਮਾ ਵਿੱਚ ਸਰੋਵਰ ਦੇ ਕੰਢੇ ਚੱਲ ਕੇ ਆਇਆ ਵਜ਼ੀਰ ਖਾਂ। ਮੋਹਰੇ ਬਾਬਾ ਬੁੱਢਾ ਸਾਹਿਬ ਮਿਲ ਗਏ। ਇਹ ਬਜ਼ੁਰਗ ਪਤਾ ਕੌਣ ਹੈ? ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ। ਬਾਬਾ ਬੁੱਢਾ ਸਾਹਿਬ ਜੀ ਦੀ ਉਮਰ ਉਸ ਵਕਤ ਸੌ ਸਾਲ ਦੀ ਹੋ ਚੱਲੀ ਹੈ। ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਹੱਥ ਜੋੜ ਕੇ ਕਿਹਾ ਉਸ ਵਜ਼ੀਰ ਖਾਨ ਨੇ, ਜੀ ਮੈਨੂੰ ਗੁਰੂ ਅਰਜਨ ਸਾਹਿਬ ਜੀ ਨੇ ਤੁਹਾਡੇ ਵੱਲ ਘੱਲਿਆ, ਮੈਂ ਲਾਹੌਰ ਤੋਂ ਆਇਆ, ਮੇਰੇ ਪੇਟ ਵਿੱਚ ਜਲੋਧਰ ਦਾ ਰੋਗ ਹੈ, ਫੋੜਾ ਹੋਇਆ, ਮੈਨੂੰ ਠੀਕ ਕਰੋ। ਬਾਬੇ ਬੁੱਢੇ ਨੇ ਇੱਕਦਮ ਰੋਹ ਵਿੱਚ ਬੋਲਿਆ, ਕਹਿੰਦੇ ਨੌਕਰ ਕੋਲੋਂ ਕੀ ਮੰਗਦੇ, ਉਹ ਮਾਲਕ ਬੈਠੇ ਨੇ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਉਹ ਖਸਮ ਬੈਠੇ, ਮਾਲਕ ਬੈਠੇ ਨੇ, ਨੌਕਰ ਕੋਲੋਂ ਕੀ ਮੰਗਦਾ? ਕਹਿੰਦੇ ਜੀ ਉਹਨਾਂ ਨੇ ਤੁਹਾਡੇ ਵੱਲ ਘੱਲਿਆ। ਹੁਣ ਬਾਬਾ ਬੁੱਢਾ ਸਾਹਿਬ ਚੁੱਪ ਕਰ ਗਏ। ਦੇਖੋ ਜਿੱਥੋਂ ਮੈਂ katha ਸ਼ੁਰੂ ਕੀਤੀ ਸੀ, ਗੁਰੂ ਨੇ ਕਹਿਣਾ ਕਿ ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਚਰਨ ਧੂੜ ਮੰਗ ਗੁਰਸਿੱਖਾਂ ਦੀ, ਪਰ ਦੂਜੇ ਪਾਸੇ ਗੁਰਸਿੱਖ ਨੇ ਵਚਣਾ, ਉਹ ਦੇਣ ਨਾ ਲੱਗ ਜੇ ਕਿਤੇ ਚਰਨ ਧੂੜ। ਬਾਬਾ ਬੁੱਢਾ ਸਾਹਿਬ ਨੂੰ ਕਿਹਾ ਜੀ ਗੁਰੂ ਅਰਜਨ ਸਾਹਿਬ ਨੇ ਤੁਹਾਡੇ ਕੋਲ ਘੱਲਿਆ। ਉਹ ਕਹਿੰਦੇ ਮੇਰੇ ਕੋਲ ਕੀ ਲੈਣਾ, ਮਾਲਕ ਬੈਠੇ ਨੇ, ਮਾਲਕ ਕੋਲੋਂ ਮੰਗ, ਨੌਕਰਾਂ ਕੋਲੋਂ ਨਹੀਂ ਮੰਗੀਦਾ, ਮਾਲਕ ਦੇ ਬੈਠਿਆਂ ਨੌਕਰਾਂ ਨੂੰ ਨਹੀਂ ਕਹੀਦਾ। ਕਹਿੰਦੇ ਜੀ ਉਹਨਾਂ ਤੁਹਾਡੇ ਕੋਲ ਘੱਲਿਆ। ਜਦੋਂ ਜਿੱਦ ਕਰਨ ਲੱਗ ਪਏ, ਬਾਬੇ ਬੁੱਢੇ ਨੇ ਟੋਕਰੀ ਨਾਲ ਧੱਕਾ ਮਾਰ ਕੇ ਕਿਹਾ ਚੱਲ ਪਰਾਂ ਹਟ, ਨੌਕਰਾਂ ਕੋਲੋਂ ਮੰਗਦਾ, ਮਾਲਕ ਕੋਲੋਂ ਮੰਗ। ਇੰਨੀ ਗੱਲ ਕਹਿ ਕੇ ਧੱਕਾ ਮਾਰ ਕੇ ਟੋਕਰੀ ਨਾਲ ਪਰੇ ਲੰਘ ਗਏ। ਪੇਟ ਵਿੱਚ ਦਰਦ ਸ਼ੁਰੂ ਹੋਇਆ, ਮਸਾਂ ਤੁਰ ਕੇ ਆਇਆ। ਕਹਿੰਦੇ ਮਹਾਰਾਜ ਉਹ ਤਾਂ ਮੈਨੂੰ ਧੱਕਾ ਮਾਰ ਕੇ ਚਲੇ ਗਏ, ਉਹ ਤਾਂ ਗੁੱਸੇ ਵਿੱਚ ਹੀ ਬਹੁਤ ਨੇ। ਹਜ਼ੂਰ ਬੋਲੇ ਉਹਨਾਂ ਕੀ ਕਿਹਾ? ਕਹਿੰਦੇ ਜੀ ਉਹ ਕਹਿੰਦੇ ਮਾਲਕ ਕੋਲੋਂ ਮੰਗ, ਮਾਲਕ ਦੇ ਬੈਠਿਆਂ ਨੌਕਰਾਂ ਕੋਲੋਂ ਨਹੀਂ ਮੰਗੀਦਾ, ਮੈਂ ਤਾਂ ਨੌਕਰ ਹਾਂ ਗੁਰੂ ਅਰਜਨ ਸਾਹਿਬ ਦੇ ਘਰ ਦਾ, ਮਾਲਕ ਕੋਲੋਂ ਮੰਗ। ਕਹਿੰਦੇ ਜੀ ਜਦੋਂ ਦਾ ਟੋਕਰੀ ਦਾ ਧੱਕਾ ਮਾਰਿਆ ਟੋਕਰੀ ਨਾਲ, ਮੇਰੇ ਦਰਦ ਹੋ ਰਿਹਾ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਮੁਸਕਰਾ ਪਏ, ਹੱਸ ਪਏ। ਪਰਤੱਖ ਹਰ ਗੁਰੂ ਅਰਜਨ ਸਾਹਿਬ ਮਹਾਰਾਜ ਬੋਲੇ, ਕਹਿੰਦੇ ਵਜ਼ੀਰ ਖਾਂ ਹੁਣ ਤੈਨੂੰ ਦਵਾਈ ਦਾਰੂ ਦੀ ਲੋੜ ਨਹੀਂ ਹੈ, ਤੇਰਾ ਇਲਾਜ ਹੋ ਗਿਆ। ਬਾਬੇ ਬੁੱਢੇ ਦੇ ਹੱਥਾਂ ਦੀ ਟੋਕਰੀ ਵੱਜ ਗਈ, ਤੇਰਾ ਇਲਾਜ ਹੋ ਗਿਆ। ਬਾਬੇ ਬੁੱਢੇ ਨੇ ਆਪਣੇ ਸਿਰ ਨਹੀਂ ਲਿਆ ਕਿ ਮੈਂ ਠੀਕ ਕੀਤਾ, ਪਰ ਬਾਬੇ ਬੁੱਢੇ ਦੇ ਹੱਥਾਂ ਦੀ ਟੋਕਰੀ ਵੱਜ ਗਈ, ਤੂੰ ਠੀਕ ਹੋ ਗਿਆ। ਪਤਾ ਕਿਉਂ? ਉਹ ਕੋਈ ਆਮ ਸਰੀਰ ਨਹੀਂ ਹੈ, ਉਹਦੇ ਕਦਮਾਂ ਵਿੱਚ ਕ੍ਰਾਂਤੀ ਹੈ, ਉਹਦੇ ਬੋਲਾਂ ਵਿੱਚ ਬਰਕਤ ਹੈ, ਉਹਦੇ ਹੱਥਾਂ ਵਿੱਚ ਕਰਾਮਾਤ ਹੈ। ਉਹ ਇਸ ਲਈ ਭਰੀ ਹੈ। ਬਾਬੇ ਬੁੱਢੇ ਨੇ ਵਡਿਆਈ ਲੈ ਕੇ ਕਦੇ ਕੋਲ ਨਹੀਂ ਰੱਖੀ, ਰੋਜ਼ ਕਿਹਾ ਸਤਿਗੁਰੂ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ। ਆਓ ਜਿਨ੍ਹਾਂ ਦੀ ਆਪਾਂ ਯਾਦ 'ਚ ਬੈਠੇ ਹਾਂ, ਇਹ ਤਾਈਓ ਵਡਿਆਈਆਂ ਹੋ ਰਹੀਆਂ ਨੇ, ਵਡਿਆਈਆਂ ਜਮ੍ਹਾਂ ਕਰਵਾਈਆਂ ਹੋਈਆਂ ਨੇ, ਉਂਝ ਨਹੀਂ ਹੁੰਦੀ। ਤੁਸੀਂ ਇੱਥੇ ਮਿਲੀਅਨ ਟ੍ਰਿਲੀਅਨ ਪੌਂਡਾਂ ਦੇ ਮਾਲਕ ਬਣ ਜਾਓ, ਜਾਇਦਾਦ ਰੱਖ ਲਓ, ਕੋਈ ਵਡਿਆਈ ਨਹੀਂ ਰਹਿ ਗਈ ਇੱਥੇ। ਕੁੱਤੇ ਬਿੱਲੀਆਂ ਦੇ ਨਾਮ ਵੀ ਮਿਲੀਅਨਾਂ ਦੇ ਵਿੱਚ ਪ੍ਰਾਪਰਟੀ ਹੈ।
ਕੁੱਤੇ ਬਿੱਲੀਆਂ ਦੇ ਨਾਮ ਵੀ। ਸੱਜਣੋ, ਨਾਮ ਦੀ ਸੋਭਾ ਹੈ, ਇਸ ਯੁੱਗ ਮੈਂ ਸੋਭਾ ਨਾਮ ਕੀ। ਆਓ ਇੱਕ ਵਾਰ ਆਪਾਂ ਵੀ ਕਹੀਏ, ਮੇਰਾ ਵਿਸ਼ਾ ਫਿਰ ਰਹਿ ਗਿਆ ਕਿ ਅਰਦਾਸ ਕਿਹਦੇ ਅੱਗੇ ਕਰਨੀ ਹੈ, ਅਰਦਾਸ ਕਿਹਦੇ ਅੱਗੇ ਕਰਨੀ। ਆਓ ਇੱਕ ਵਾਰ ਪੜ੍ਹੋ ਪਿਆਰ ਨਾਲ, ਫਿਰ ਆਪਾਂ ਕੀਰਤਨ ਸਰਵਣ ਕਰਨਾ। ਮਿਲ ਕੇ ਕਹੋ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਕੋਈ ਨਾਉ ਨਾ ਜਾਣੇ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੇ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੇ, ਕਹੋ ਨਾਨਕ ਗੱਜ ਕੇ, ਕੋਈ ਨਾਉ ਨਾ ਜਾਣੇ, ਕਹੋ ਨਾਨਕ। ਤੁਧ ਆਗੈ ਅਰਦਾਸ ਹਮਾਰੀ, ਤੁਧ ਆਗੈ ਅਰਦਾਸ ਹਮਾਰੀ, ਤੁਧ ਆਗੈ ਅਰਦਾਸ, ਤੁਧ ਆ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ, ਕਹੋ ਨਾਨਕ ਕੋਈ ਨਾਉ ਨਾ ਜਾਣੈ, ਕਹੋ ਨਾਨਕ ਸਭ ਤੇਰੀ ਵਡਿਆਈ। ਆਖੋ ਸਤਨਾਮ ਸ੍ਰੀ ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਤੁਹਾਡੀ ਸਾਰਿਆਂ ਦੀ ਹਾਜ਼ਰੀ ਦਰਗਾਹੀ ਪ੍ਰਵਾਨ ਹੋਵੇ। ਕਬੀਰ ਸੇਵਕ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ। ਆਉਣ ਦਾ ਤਾਂ ਫਾਇਦਾ ਹੈ ਜੇ ਆਪਾਂ ਨਾਮ ਜਪੀਏ। ਪਹਿਲਾਂ ਵੀ ਤੁਹਾਨੂੰ ਜਪਾਇਆ, ਸਾਰੀ katha ਨਹੀਂ ਯਾਦ ਰਹਿੰਦੀ ਹੁੰਦੀ। ਇੰਨਾ ਕੁ ਯਾਦ ਰੱਖ ਲਿਓ ਵੀ ਜਦੋਂ ਤੁਹਾਡੀ ਸਵੇਰੇ ਨੀਂਦ ਵਿੱਚੋਂ ਜਾਗ ਖੁੱਲੇ, ਜਦੋਂ ਸਵੇਰੇ ਤੁਹਾਡੀ ਨੀਂਦ ਵਿੱਚੋਂ ਜਾਗ ਖੁੱਲੇ, ਚਾਰ ਪੰਜ ਛੇ ਵਜੇ ਜਦੋਂ ਵੀ ਉੱਠਦਿਆਂ ਸਾਰ ਪਹਿਲਾਂ ਕੀ ਜਪਣਾ? ਫਸਟ ਵਰਕ ਐਵਰੀ ਡੇ ਤੁਹਾਡਾ ਇਹ ਹੋਣਾ ਚਾਹੀਦਾ, ਤੁਹਾਡੀ ਜ਼ੁਬਾਨ ਤੇ ਫਸਟ ਵਰਡ ਉੱਠਦਿਆਂ ਸਾਰ ਇਹ ਆਵੇ, ਸਤਨਾਮ ਸ੍ਰੀ। ਉੱਠਦਿਆਂ ਸਾਰ ਜਪਣਾ ਸਤਨਾਮ ਸ੍ਰੀ। ਜਪ ਲਓਗੇ ਭਾਈ? ਮੈਂ ਕੱਲ ਨੂੰ ਪੁੱਛ ਲੈਣਾ ਵੀ ਸਵੇਰੇ ਉੱਠ ਕੇ ਕਿੰਨੇ waheguru waheguru. ਜੇ ਫੇਸਬੁੱਕ ਦਾ ਨਿਤਨੇਮ ਕਰਨਾ ਫਿਰ ਨਹੀਂ ਜਪ ਹੋਣਾ। ਲੋਕੀ ਤਾਂ ਉੱਠਦੇ ਆ ਸਾਰ ਨਿਤਨੇਮ ਹੀ ਫੇਸਬੁੱਕ ਦਾ ਰਹਿ ਗਿਆ ਲੋਕਾਂ ਕੋਲ।
ਜਪ ਲਓਗੇ ਭਾਈ? ਸਵੇਰੇ ਨੀਂਦ ਚੋਂ ਜਾਗ ਖੁੱਲੀ waheguru ਕਹਿ ਲਓਗੇ? ਹੱਥ ਖੜੇ ਕਰਕੇ ਜੈਕਾਰਾ ਛੱਡੋ, ਇਹੀ ਬਰਸੀ ਮਨਾਈ ਦਾ ਲਾਭ। ਸਵੇਰੇ ਉੱਠਦੇ ਆ waheguru ਕਹਿਣਾ, ਸਤਿ ਸ੍ਰੀ ਅਕਾਲ। ਜਦੋਂ ਨੀਂਦ ਚੋਂ ਜਾਗ ਖੁੱਲੇ, ਉੱਠਦਿਆਂ ਸਾਰ ਹੱਥ ਜੋੜ ਕੇ ਕਹਿਣਾ ਸਤਨਾਮ ਸ੍ਰੀ waheguru waheguru waheguru. ਮੇਰਾ ਵਿਸ਼ਵਾਸ ਹੈ ਮਹੀਨਾ ਕੁ ਜਪ ਕੇ ਵੇਖ ਲਓ, ਤੁਹਾਡੇ ਘਰ ਦਾ ਐਟਮੋਸਫੇਅਰ ਚੇਂਜ ਹੋ ਜਾਏਗਾ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚੌਬਾਰੇ। ਆਓ ਕੀਰਤਨ ਸਰਵਣ ਕਰਨਾ। ਪੰਥ ਦੇ ਮਹਾਨ ਕੀਰਤਨੀਏ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਭਾਈ ਸਾਹਿਬ ਭਾਈ ਮਹਿਤਾਬ ਸਿੰਘ ਜੀ ਜਲੰਧਰ ਵਾਲੇ, ਸੰਗਤਾਂ ਉਹਨਾਂ ਨੂੰ ਬੜਾ ਪਿਆਰ ਕਰਦੀਆਂ ਨੇ, ਉਹਨਾਂ ਨੂੰ ਤੁਹਾਨੂੰ ਕੀਰਤਨ ਸਰਵਣ ਕਰਾਉਣਾ। ਅਗਲਾ ਪ੍ਰੋਗਰਾਮ ਸਰਵਣ ਕਰੋ। ਗੱਜ ਕੇ ਫਤਿਹ ਬੁਲਾਓ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru.